ਫਿਰ ਵੀ ਹੇ ਵਾਹਿਗੁਰੂ, ਤੇਰੀ ਕੀਮਤ ਨਹੀਂ ਪੈ ਸਕਦੀ। ਮੈਂ ਨਾਮ ਨੂੰ ਕਿੱਡਾ ਕੁ ਵੱਡਾ ਆਖਾਂ ਜੋ ਸਰੂਪ ਵਿੱਚ ਸਮਾਈ ਦਿੰਦਾ ਹੈ। ਤਬ ਫਿਰ ਆਗਿਆ ਆਈ, ਹੁਕਮ ਹੋਆ, ਨਾਨਕ ਜਿਸ ਉੱਪਰ ਤੇਰਾ ਕਰਮ ਤਿਸ ਉੱਪਰ ਮੇਰਾ ਕਰਮ, ਮੇਰਾ ਨਾਉ ਪਾਰ ਬ੍ਰਹਮ ਪਰਮੇਸ਼ਰ, ਤੇਰਾ ਨਾਉ ਗੁਰ ਪਰਮੇਸ਼ਰ। ਕਰਮ ਆਖਦੇ ਹਨ ਕਿਰਪਾ ਨੂੰ। ਤਬ ਗੁਰੂ ਨਾਨਕ ਪੈਰੀਂ ਪਿਆ, ਸਰੋਪਾਉ ਦਰਗਾਹੋਂ ਬਾਬੇ ਨੂੰ ਮਿਲਿਆ। ਤਬ ਆਗਿਆ ਉਹਨਾਂ ਸੇਵਕਾਂ ਨੂੰ ਹੋਈ, ਜੋ ਨਾਨਕ ਕੋ ਉਸੀ ਘਾਟ ਪਹੁੰਚਾਏ ਆਵੋ। ਤਬ ਗੁਰੂ ਨਾਨਕ ਕੇ ਤਾਈ ਤੀਸਰੇ ਦਿਨ ਉਸੀ ਘਾਟ ਆਏ ਨਿਕਲਿਆ। ਭਲਾ ਜੀ ਇਹ ਦੱਸੋ ਕਿ ਵਾਹਿਗੁਰੂ ਦੇ ਦੇਸ਼ ਆਉਣ ਜਾਣ ਦਾ ਤੇ ਦਰਗਾਹੇ ਵਡਿਆਈ ਮਿਲਣ ਦਾ ਹਾਲ ਗੁਰੂ ਨਾਨਕ ਸਾਹਿਬ ਜੀ ਨੇ ਆਪ ਵੀ ਕਿਧਰੇ ਦੱਸਿਆ ਹੈ ਜੋ ਸਾਡੀ ਸਮਝੇ ਪੈ ਜਾਣ ਵਾਲੀ ਹੋਵੇ? ਹਾਂ ਜੀ, ਸ੍ਰੀ ਗੁਰੂ ਜੀ ਨੇ ਮਾਝ ਦੀ ਵਾਰ ਵਿੱਚ ਐਉਂ ਉਚਾਰਿਆ ਹੈ, ਹਉ ਢਾਡੀ ਵੈਕਾਰ ਕਾਰੇ ਲਾਇਆ। ਇਸ ਦਾ ਅਰਥ ਇਹ ਹੈ ਕਿ ਮੈਂ ਇੱਕ ਨਿਕੰਮਾ ਜਿਹਾ ਢਾਡੀ ਸਾਂ। ਢਾਡੀ ਆਖਦੇ ਹਨ ਜੋ ਢੱਡ ਵਜਾ ਕੇ ਗਾਉਂਦਾ ਤੇ ਬੀਤੇ ਹਾਲ ਸੁਣਾਉਂਦਾ ਹੈ। ਢਾਡੀ ਜਾਤ ਨੀਵੀਂ ਗਿਣੀ ਜਾਂਦੀ ਸੀ। ਸ੍ਰੀ ਗੁਰੂ ਜੀ ਤਾਂ ਜਨਮ ਦੇ ਖੱਤਰੀ ਸਨ, ਢਾਡੀ ਤਾਂ ਨਹੀਂ ਸਨ। ਉਹ ਢਾਡੀ ਕਹਿ ਕੇ ਆਪਣੀ ਜਾਤ ਗੋਤ ਨਹੀਂ ਪਏ ਦੱਸਦੇ, ਉਹ ਤਾਂ ਨਿਮਰਤਾ ਨਾਲ ਆਪ ਨੂੰ ਢਾਡੀ ਆਖਦੇ ਹਨ। ਫਿਰ ਢਾਡੀ ਵਾਹਿਗੁਰੂ ਤਾਂ ਦੱਸਦੇ ਹਨ। ਸੋ ਜੋ ਵਾਹਿਗੁਰੂ ਦੇ ਜਸ ਦੇ ਉਸ ਦੇ ਗੁਣਾਂ ਦੇ ਗੀਤ ਗਾਉਂਦਾ ਹੈ ਤਾਂ ਉਹ ਤਾਂ ਸਾਰੇ ਮਨੁੱਖਾਂ ਤੋਂ ਉੱਚਾ ਗਿਣਨਾ ਚਾਹੀਦਾ ਹੈ। ਫਿਰ ਆਪ ਆਪਣੇ ਆਪ ਨੂੰ ਵੇਕਾਰ ਆਖਦੇ ਹਨ, ਅਰਥਾਤ ਨਿਕੰਮਾ। ਗੁਰੂ ਜੀ ਦਾ ਸੁਭਾਅ ਸੀ ਆਪ ਨੂੰ ਮਾੜਾ ਕਹਿਣ ਦਾ। ਉਸ ਦਾ ਇਹ ਨਹੀਂ ਸੀ ਮਤਲਬ ਹੁੰਦਾ ਕਿ ਉਹ ਨੀਵੇਂ ਹਨ, ਪਰ ਇਹ ਕਿ ਉਹਨਾਂ ਵਿੱਚ ਹੰਕਾਰ ਰੱਤੀ ਭਰ ਨਹੀਂ ਹੈ। ਫਿਰ ਉਹ ਦੱਸਦੇ ਹਨ ਕਿ ਖਸਮ ਨੇ ਮੈਨੂੰ ਸੱਚੇ ਮਹੱਲ ਵਿੱਚ ਸੱਦ ਘੱਲਿਆ ਹੈ। ਖਸਮ ਆਖਦੇ ਹਨ ਮਾਲਕ ਨੂੰ। ਸੋ ਗੁਰੂ ਜੀ ਇੱਥੇ ਖਸਮ ਆਪਣੇ ਮਾਲਕ ਵਾਹਿਗੁਰੂ ਜੀ ਨੂੰ ਆਖਦੇ ਹਨ ਤੇ ਸੱਚੇ ਮਹੱਲ ਤੋਂ ਉਹਨਾਂ ਦਾ ਮਤਲਬ ਹੈ ਸੱਚਖੰਡ। ਜਪਜੀ ਸਾਹਿਬ ਦੇ ਅਖੀਰ ਆਉਂਦਾ ਹੈ, ਸੱਚਖੰਡ ਵਸੈ ਨਿਰੰਕਾਰ। ਸੋ ਗੁਰੂ ਜੀ ਦੱਸਦੇ ਹਨ ਕਿ ਮੈਨੂੰ ਰੱਬ ਨੇ ਸੱਚਖੰਡ ਬੁਲਾ ਲਿਆ, ਉੱਥੇ ਮੈਨੂੰ ਕੱਪੜਾ ਦਿੱਤਾ, ਸਰੋਪਾਓ ਬਖਸ਼ਿਆ। ਉਹ ਸਰੋਪਾਓ ਸੂਤਰ ਕਿ ਪੱਟ ਦਾ ਨਹੀਂ ਸੀ, ਉਹ ਸਿਫਤ ਸਲਾਹ ਦਾ ਸੀ। ਸਿਫਤ ਸਲਾਹ ਕਹਿੰਦੇ ਹਨ ਉਹ ਗੁਣ ਗਾਉਣ ਨੂੰ, ਕੀਰਤਨ ਕਰਨ ਨੂੰ। ਵਾਹਿਗੁਰੂ ਜੀ ਨੇ ਆਪ ਨੂੰ ਆਪਣੀ ਸਿਫਤ ਸਲਾਹ ਦੀ ਦਾਤ ਬਖਸ਼ੀ। ਫਿਰ ਤੁਸੀਂ ਪੁੱਛੋਗੇ ਕਿ ਵਾਹਿਗੁਰੂ ਜੀ ਨੇ ਗੁਰੂ ਜੀ ਨੂੰ ਆਪਣੇ ਘਰ ਸੱਦ ਕੇ